ਕੇਪੀਐਸ ਗਿੱਲ ਦੇ ਭਰਾ ਨੇ ਅੱਜ ਕਿਹਾ ਕਿ ਉਸੇ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ, ਕੇਪੀਐਸ ਗਿੱਲ ਵਰਗਾ ਮਾਹੌਲ ਬਣਾ ਕੇ ਇਹਨਾਂ ਨੂੰ ਐਲੀਮੀਨੇਟ ਕਰ ਦੇਣਾ ਚਾਹੀਦਾ, ਜਿਹੜੇ ਤੁਹਾਡੇ ਨਾਲ ਸਿੰਘ ਨੇ, ਤੁਹਾਨੂੰ ਹੈ।
ਉਹਨੂੰ ਕਿਹਾ ਵੀ ਤੁਸੀਂ ਕਰ ਲਓ ਫਿਰ ਕੋਸ਼ਿਸ਼। ਤੇ ਫਿਰ ਕੇਪੀਐਸ ਗਿੱਲ ਉਹਨਾਂ ਨੂੰ ਪਤਾ ਸੀ ਨਾ ਵੀ ਸਾਰੀ ਉਮਰ ਦਿੱਲੀ ਲੁੱਕ ਕੇ ਕੱਟੀ ਹੈ, ਤੇ ਭੋਗ ਤੇ ਚਾਰ ਬੰਦੇ ਨਹੀਂ ਸੀ ਇਕੱਠੇ ਹੋਏ, ਜਿਹੜੇ ਕੀਰਤਨੀਏ ਗਏ ਸੀ ਉਹਨਾਂ ਨੂੰ ਪੰਥ ਵਿੱਚ ਛੇਕਿਆ ਗਿਆ ਬਾਅਦ ਚੋਂ, ਜਿਹੜੇ ਕੀਰਤਨ ਕਰਨ ਚੱਲ ਗਏ ਸੀ ਕੁਤਾਹੀ ਕਰਕੇ, ਗੁਨਾਹ ਕਰਕੇ। ਸੋ ਜੇ ਉਹਨੂੰ ਕਿਹਾ ਇਹੋ ਜਿਹੀ ਡਰ ਵਾਲੀ ਜ਼ਿੰਦਗੀ ਤੁਸੀਂ ਬਤੀਤ ਕਰਨੀ ਸਿਕਿਉਰਿਟੀਆਂ 'ਚ, ਤੇ ਕਰ ਲਓ, ਇਹ ਕੁਛ ਕਰਕੇ ਵੇਖ ਲਓ। ਹੁਣ ਸਟੇਟ ਨੂੰ ਨਹੀਂ ਨਜ਼ਰ ਆ ਰਿਹਾ ਵੀ ਕੇਪੀਐਸ ਗਿੱਲ ਨੇ ਕਿੱਡੇ ਜੁਰਮ ਕੀਤੇ ਨੇ, ਮੋਲੈਸਟੇਸ਼ਨ ਦੇ ਕੇਸ ਉਹਦੇ ਤੇ ਨੇ ਜਿਹਦੇ 'ਚੋਂ ਦੋਸ਼ੀ ਸਾਬਤ ਹੋਇਆ। ਪੰਜਾਬ ਦੇ ਪਿੰਡਾਂ 'ਚ ਸੱਭਿਆਚਾਰ ਪਲੀਤ ਕਰਨ ਦਾ ਦੋਸ਼ ਉਹਦੇ ਸਿਰ ਹੈ, ਜਿਹੜਾ ਨਾਈਟ ਡੋਮੀਨੈਂਸ ਆਪਰੇਸ਼ਨ ਦੇ ਤਹਿਤ ਉਹਨੇ ਅਖਾੜੇ ਲਵਾਏ, ਗੰਦੇ ਗੀਤ ਗਵਾਏ ਪੰਜਾਬ ਦੇ ਵਿੱਚ, ਸ਼ਰਾਬ ਦੇ ਗੀਤ ਪ੍ਰਮੋਟ ਕੀਤੇ, ਸ਼ਰਾਬਾਂ ਪੀਤੀਆਂ। ਇੱਥੇ ਕਈ ਕਵੀ ਮੰਨ ਗਏ ਵੀ ਸਾਰੀ ਰਾਤ ਸਾਨੂੰ ਧੱਕੇ ਨਾਲ ਸਾਡੇ ਕੋਲ ਸੁਣਦਾ ਰਿਹਾ ਕਵਿਤਾਵਾਂ, ਗਜ਼ਲਾਂ ਸੁਣਦਾ ਰਿਹਾ।
ਹੂੰ।
ਹੁਣ ਤੁਸੀਂ ਦੱਸੋ ਵੀ ਉਹ ਬੰਦਾ ਆਈਡਲ ਹੋ ਸਕਦਾ ਕਿਸੇ ਦਾ? ਉਹਨੂੰ ਕਿਹਾ ਵੀ ਠੀਕ ਹੈ, ਜੇ ਤੁਸੀਂ ਉਹੋ ਜਿਹਾ ਦੌਰ ਲਿਆਉਣਾ ਫਿਰ ਤੁਸੀਂ ਇਹ ਵੀ ਤਿਆਰ ਰੱਖੋ ਵੀ ਜੇ ਕੇਪੀਐਸ ਗਿੱਲ ਪੈਦਾ ਹੋ ਸਕਦਾ, ਰਛਪਾਲ ਸਿੰਘ ਸੰਦੜੇ ਵੀ ਬਹੁਤ ਪੈਦਾ ਹੋ ਸਕਦੇ। ਇਹ ਕੌਮ ਨੂੰ ਇਹੋ ਜਿਹਾ ਜਿਹੜਾ ਚੈਲੰਜ ਕਰਨਾ ਕਦੇ ਵੀ ਪ੍ਰਵਾਨ ਨਹੀਂ।